ਫੌਜੀ ਵੀ ਆਇਆ ਭੁਲੱਥਾਂ ਦੇ ਵਿੱਚ। ਲਓ ਕਬੱਡੀ ਕਾਲੇ ਦੀ, ਬੋਲ ਅਮਰੀਕ ਦੇ।
ਆਓ ਸਾਹਮਣੇ ਕਹਿੰਦੇ ਕਾਲੇ ਦੀ ਕਬੱਡੀ ਪੈ ਰਹੀ ਹੈ। ਅਮਰੀਕਾ ਦਾ ਵਸਨੀਕ ਹੈ ਨੌਜਵਾਨ, ਇਹ ਅਮਰੀਕਾ ਦੇ ਵਿੱਚੋਂ ਚੱਲ ਕੇ ਆਇਆ। ਕਾਲੇ ਦੇ ਕੌਡੀ ਬਾਈ ਪ੍ਰਕਾਸ਼ ਗਾਧੂ ਜੀ ਕਹਿੰਦੇ, ਸੁਖਵਿੰਦਰ ਜੀ ਕਹਿੰਦੇ, ਮਿੰਟੂ ਕਾਪਾ ਦੇ ਜਰਨੈਲ ਜੀ ਕਹਿੰਦੇ ਵੀ ਮਾੜੀ ਜੀ, ਮਾੜੀ ਜੀ, ਉਹ ਮਾੜੀ ਜੀ ਸਨੈਪਚੈਟ ਪਾ ਦਈਏ। ਮੇਲਾ ਬਣ ਗਿਆ, ਮੇਲਾ ਬਣ ਗਿਆ। ਮੱਖਣ ਵਾਲੀ ਜੀ ਕਾਲਾ ਸਿੱਟ ਲਿਆ ਸ਼ੀਲੂ ਨੇ।
ਇਹ ਸ਼ੀਲੂ ਨੂੰ ਕੌਣ ਕੌਣ ਪਿਆਰ ਕਰਦਾ?
ਰੇਡ ਪੈ ਗਈ ਉਸਤਾਦ ਜੀ।
ਲਓ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਕੌਣ ਹੈ? ਇਹ ਮਹਿਮਦ ਵਾਲੀਆ ਜੋਤਾ ਪਹਿਲੀ ਰੇਡ ਪਾਉਂਦਾ ਹੋਇਆ ਔਰ ਦੂਸਰੇ ਪਾਸੇ ਪਹਿਲੀ ਕਬੱਡੀ ਦੇ ਉੱਪਰ ਕਿ ਲੱਡੂ ਬਣਦੀ ਕਚਹਿਰੀ ਵਿੱਚੋਂ ਆਵਾਂ।
ਪਹਿਲੀ ਪੇਸ਼ੀ ਯਾਰ ਛੁੱਟ ਜੇ, ਉਹ ਲੱਡੂ ਬਣਦੀ ਕਚਹਿਰੀ ਵਿੱਚੋਂ ਆਵਾਂ, ਪਹਿਲੀ ਪੇਸ਼ੀ ਯਾਰ ਛੁੱਟ ਜੇ। ਉਹ ਕਿਸੇ ਨੇ ਆਖਿਆ ਬੱਗੀ
KTM motorcycle ਹੋਊਗਾ। ਆ ਪਹਿਲੀ ਕਬੱਡੀ ਯਾਰਾਂ ਦੀ ਪੈਂਦੀ ਹੋਈ ਤੇ ਕਮਲ ਡੱਬੇ ਵਾਲਾ ਕੋਸ਼ਿਸ਼ ਕਰਦਾ। ਹੱਟ ਕਬੱਡੀ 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 ਹੇ ਪੁਆਇੰਟ ਰੇਡਰ।
ਜੀ ਵੀ ਗੋਰੇ ਵੀ ਸੱਦੇ ਜਾਣਗੇ। ਆਓ ਦਿਲੋਂ ਦੁਆਵਾਂ ਨੇ, ਉਹ ਪੰਜਾਬੀਅਤ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਵੇਗੀ। ਇੱਧਰੋਂ ਉਧਰ ਨੂੰ ਜਾਂਦੇ ਵੇਖੇ ਨੇ, ਇਹ ਪਹਿਲੀ ਵਾਰੀ ਉਧਰੋਂ ਇੱਧਰ ਨੂੰ ਆਏ ਨੇ। ਉਧਰ ਕਹਿੰਦੇ ਕੌਣ ਕਿਹਨੂੰ ਗੋਡਿਆਂ ਪਰਨੇ ਕਰੀ ਫਿਰਦਾ। ਓਏ ਕੱਲ ਉਸਤਾਦ ਜੀ
ਆ ਪੱਤਰੀ ਵਾਲਾ ਰਾਜਾ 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 ਪੱਤਰੀ ਜਿਹੜਾ ਵਿੱਚ ਮੈਦਾਨ ਦੇ ਆਪਣੀ ਤੜੀ ਰੱਖੇ। ਆ ਤੜੀ ਰੱਖਣ ਵਾਲਾ ਕਬੱਡੀ ਖਿਡਾਰੀ KTM ਤੇ ਪਲੱਸ 2.5 ਲੱਖ ਦਿੱਤਾ ਜਾਣਾ ਹੈ। ਆ ਬੱਲੇ ਬੱਲੇ ਤਾਕੜ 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 ਤਾਕੜ, ਆ ਤਾਕੜ ਗੋਗੜੀਆ ਕੋਸ਼ਿਸ਼ ਕਰਦਾ ਹੋਇਆ ਕਬੱਡੀ। ਹਾ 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 ਪੁਆਇੰਟ ਪੁਆਇੰਟ ਪੁਆਇੰਟ।
ਭਾਵੇਂ ਗੋਰੇ ਆ, ਭਾਵੇਂ ਕਾਲੇ, ਭਾਵੇਂ ਪੰਜਾਬੀ, ਜਾਣੇ ਗੋਡੇ।
ਲਓ ਜੱਗੂ ਆ ਗਿਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਸੈਦੋ ਵਾਲੀ ਆ। ਇਹ ਵੀ ਬਹੁਤ ਟਾਪਰ ਕਬੱਡੀ ਖਿਡਾਰੀ ਆ, ਤਿੱਖੇ ਤੀਰਾਂ ਵਰਗੇ ਤੇ ਸ਼ਮਸ਼ੀਰਾਂ ਵਰਗੇ ਆ, ਬਿਨਕ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਆ ਰੈਂਬੋ ਖੇਡ ਕਬੱਡੀ ਦਾ ਹਰ ਕੋਸ਼ਿਸ਼ ਕਰ ਰਿਹਾ ਟੱਕਰਨ ਦੀ। ਜੈਰੋ ਦੀਆਂ ਤਿੰਨ ਕਬੱਡੀਆਂ।
ਲਓ ਕਬੱਡੀ ਤੇ ਜੈਰੋ ਮੈਕਸੀਕੋ।
2.5 ਲੱਖ ਦੇ KTM motorcycle, 2.5 lakh ਦੇ KTM motorcycle. Kabaddi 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 kabaddi.
ਆਓ ਸਿਰਾ, ਆਓ ਸਿਰਾ, ਸਿਰਾ ਹੋ ਗਿਆ, ਸਿਰਾ ਹੋ ਗਿਆ।
ਫੜ ਵੀ 2.5 ਲੱਖ KTM motorcycle ਤੇ 2.5 ਲੱਖ ਨਗਦ।
ਤੇ ਹੋ ਗਿਆ, ਬੱਲ ਦੇ ਪਿੰਡ ਸਿਰਾ ਹੋ ਗਿਆ। IPL ਵਰਗਾ ਪ੍ਰਬੰਧ ਹੈ ਹਰਜੀਤ ਸੰਧੂ।
ਆਹ ਸ਼ੋਲੇ ਦੀ ਯਾਦ ਆ ਗਈ, 1976 ਦੀ ਫਿਲਮ, ਅਮਜਦ ਖਾਨ ਗੱਬਰ ਦਾ ਜ਼ਿਕਰ ਹੋ ਗਿਆ। ਇਧਰਲੇ ਪਾਸੇ ਕਬੱਡੀ ਵਹੀ ਇਹ ਖੀਰਾਂ ਵਾਲੀ ਹਰਮਨ, ਇਹਨੂੰ ਬੁਲਟ ਕਹਿੰਦੇ ਪਿਆਰ ਦੇ ਨਾਲ। ਇਹ PV 31 ਵਾਲਾ ਮੁੰਡਾ ਹੈ, ਆਹ ਮਾਨਸੇ ਤੋਂ ਚੱਲ ਕੇ ਆਇਆ। ਇਹ ਜਟਾਣਿਆਂ ਵਾਲਾ ਕੁਲਵੀਰ ਤੇ ਬੁਲਟ ਕੁਲਵੀਰ ਤੇ ਬੁਲਟ। ਕਬੱਡੀ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ। ਆ ਬੱਲੇ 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 ਬੱਲੇ, ਪੈਣ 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 ਪੈਣ।
ਤਾੜੀ ਤਾਂ ਬਣਦੀ ਆ।
ਵੱਖਰੀਆਂ ਕਾਂਗੇ ਵਾਲਿਆ। ਆਓ ਜੱਗੂ ਦਾ ਵੀ ਇੱਕ ਹੋਇਆ ਵਾ ਤੇ ਨਾਲ ਕਹਿੰਦੇ ਪੱਤਰੀ ਵਾਲੇ ਰਾਜੇ ਦਾ ਵੀ ਇੱਕ ਹੈ ਤੇ ਜਟਾਣੇ ਵਾਲੇ ਕੁਲਵੀਰ ਦਾ ਵੀ ਇੱਕ। ਰਾਜਾ
10 ਲੱਖ 10 ਲੱਖ 10 ਲੱਖ 10 ਲੱਖ 10 ਲੱਖ ਆ 10 ਲੱਖ 10 ਲੱਖ ਆ 10 ਲੱਖ। ਰਾਜਾ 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 ਰਾਜਾ
ਰਾਜਾ ਪੱਤਰੀ ਵਾਲਾ 10 ਲੱਖ ਦਾ ਜੇਤੂ ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ।
ਆ ਰਾਜਾ
ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ।
ਆ ਰਾਜੇ ਲਈ ਤਾੜੀਆਂ ਮਾਰਦੇ ਇੱਕ ਵਾਰੀ।
ਲੰਬੜਦਾਰ ਦਾ ਚਹੇਤਾ ਵੱਧ ਕੇ ਕਬੱਡੀ ਪਾ ਰਿਹਾ ਹੈ। 18, 19, 20 ਅਪ੍ਰੈਲ ਸਿੱਖ ਖੇਡਾਂ ਦੀ ਹੈ। ਆਓ ਸਾਹਮਣੇ ਟੱਕਰ ਵੱਡੀ ਮਹਿੰਗੀ।
ਏ ਆਰੋ ਦੇ ਸ਼ੀਲੂ, ਆਰੋ ਦੇ ਸ਼ੀਲੂ, ਹਰ ਜੋ ਪਾਸੇ, ਹਰ ਜੋ ਪਾਸੇ, ਹੱਟ ਕਬੱਡੀ, ਆ ਮੁੰਡਾ ਕਰਦਾ ਕਮਾਲ ਕਬੱਡੀ।
ਸਿਰਾ ਹੋਣ ਲੱਗਿਆ। ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ।
ਹਾਂ ਹਾਂ
ਮੈਂ ਵੀ ਬੱਲ ਹੁਣ ਤੇ ਕਹਿਣਾ ਬਣਦਾ ਵੀ ਸਿਰਿਆਂ ਦਾ ਕਹਿੰਦੇ ਜਮਾਂ ਸਿਰਾ ਹੋ ਗਿਆ, ਕੰਮ ਮਿੱਠੀਏ ਨਹੀਂ ਇੱਕ ਧਿਰਾ ਹੋ ਗਿਆ, ਸਿਰਿਆਂ ਦਾ ਕਹਿੰਦੇ ਜਮਾਂ ਸਿਰਾ। ਆਓ ਗੂੰਜਦਾ ਭੁਲੱਥ ਸਾਰਾ, ਚੜਦਾ ਇਹ ਨਜ਼ਾਰਾ, ਆਉਂਦਾ ਇਹ ਨਜ਼ਾਰਾ, ਗੂੰਜਦਾ ਭੁਲੱਥ ਸਾਰਾ। ਅੰਬਾ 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 ਅੰਬਾ।
ਆ 10 ਲੱਖ ਦਾ ਲਗਭਗ ਨਹੀਂ ਅੰਬਾ ਅੰਬਾ ਦੇ ਪਾਕੜ ਨਹੀਂ ਨਹੀਂ, ਹੁਣ ਕਮਾਲ ਇਧਰ ਪਾਸੇ ਆ ਪੱਟ ਫੜਿਆ ਗਿਆ।
ਪੱਟ ਫੜਿਆ ਗਿਆ, ਪੱਟ ਫੜਿਆ ਗਿਆ, ਪੱਟ ਫੜਿਆ ਗਿਆ ਅੰਬੇ ਦਾ ਮੇਰੇ ਵੀਰੋ।
ਆ ਹੈ ਪਿੰਦੂ ਸੀਚੇ ਵਾਲੀ ਆ ਹੈ ਪਿੰਦੂ ਸੀਚੇ ਵਾਲੀ ਆ।
ਇਹਦਾ ਵੀਰ ਵਾਹਿਗੁਰੂ ਸੀਚੇ ਵਾਲੀਆ ਵੀ ਪੱਟ ਫੜਦਾ ਹੈ।
ਹਾਂ, ਇਹਦਾ ਵੀ ਇੱਕ ਹੀ ਹੈ, ਇਹਦਾ ਵੀ
ਪੰਜਾਬ ਦਾ ਨੰਬਰ 1 ਹੈ। ਇੱਕ ਵਾਰ ਤਾੜੀਆਂ ਸਾਰੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਲੈ ਵੀ ਬੱਲ ਲੋਕਾਂ ਨੇ ਦੱਸਦਾ ਵੀ ਆਹ ਨੰਬਰ 1 ਸੀ ਤੇ ਨੰਬਰ 1 ਦੁਨੀਆ ਦੇ ਵਿੱਚ ਰਵੇਗਾ ਅਵਤਾਰ ਸਿੰਘ ਦੀ ਬੱਲ ਦੇ ਯਾਦ ਦੇ ਵਿੱਚ। ਮੱਖਣ ਵਾਲੀ ਜੀ ਦੇਖੋ, ਦੇਖੋ
ਨੰਬਰ 1 ਸੀ, ਨੰਬਰ 1 ਹੈ, ਨੰਬਰ 1 ਰਹੂਗਾ। ਆ ਵਨ ਮੈਨ ਆਰਮੀ ਦੇ ਤੌਰ ਤੇ ਜਾਣਿਆ ਜਾਂਦਾ ਸ਼ੀਲੂ। ਆ ਸ਼ੀਲੂ, ਆ ਸ਼ੀਲੂ ਕਰਦਾ ਕੋਸ਼ਿਸ਼ ਟੱਕਰਨ ਦੀ, ਆ ਕਰਦਾ ਮੁੰਡਾ ਕਮਾਲ, ਵੱਜ ਗਈ ਕੈਂਚੀ। ਹੱਟ ਕਬੱਡੀ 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 ਕਬੱਡੀ। ਹਾ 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 ਹਾ।
24, 25, ਆਓ 24 ਹੋ ਗਏ ਤੇ ਸ਼ੀਲੂ ਨੇ ਜੱਫੀ। ਸ਼ੀਲੂ ਉਹ ਮੇਲਾ ਬਣ ਜਾਣਾ, ਮਾਹੌਲ ਬਣ ਜਾਣਾ, ਸ਼ੀਲੂ ਮਾਹੌਲ ਬਣ ਜਾਣਾ। ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ।
ਸ਼ੀਲੂ ਤੇ ਯਾਰੋ, ਸ਼ੀਲੂ ਤੇ ਯਾਰੋ, ਸ਼ੀਲੂ ਸ਼ੀਲੂ ਸ਼ੀਲੂ, ਆ ਸ਼ੀਲੂ ਤੇ ਯਾਰੋ ਦਾ ਮੁਕਾਬਲਾ ਹੈ।
ਦੇਖ ਬੱਲ ਮਾਹੌਲ ਬਣ ਗਿਆ, ਦੇਖ ਬੱਲ ਮਾਹੌਲ, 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 ਮਾਹੌਲ।
ਆ ਕਬੱਡੀ ਕਬੱਡੀ। ਹਾ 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 ਹਾ। ਆ ਕਮਾਲ ਕਰ ਗਿਆ ਮੁੰਡਾ, ਆ ਕਮਾਲ ਕਰ ਗਿਆ ਮੁੰਡਾ, ਆ ਕਮਾਲ ਕਰ ਗਿਆ ਮੁੰਡਾ, ਆ ਕਮਾਲ ਕਰ ਗਿਆ।
ਆਹ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।